ਸੁਖਵਿੰਦਰ ਸਿੰਘ ਅਮਰ ਰਹੇ, shaheed ਸੁਖਵਿੰਦਰ ਸਿੰਘ ਅਮਰ ਰਹੇ, shaheed ਸੁਖਵਿੰਦਰ ਸਿੰਘ ਅਮਰ ਰਹੇ, shaheed.
ਮੈਨੂੰ ਇੱਕ ਜਾਣਕਾਰੀ ਮਿਲੀ ਸੀਗੀ, ਪਿੰਡ ਮਹਿਤਾ ਨੀਅਰ ਤਪਾ, ਜ਼ਿਲ੍ਹਾ ਬਰਨਾਲਾ ਦੇ ਵਿੱਚ ਇੱਕ ਸੁਖਵਿੰਦਰ ਸਿੰਘ, ਜੋ agniveer ਦੇ ਵਿੱਚ ਭਰਤੀ ਪਿਛਲੇ ਸਮੇਂ ਦੇ ਵਿੱਚ ਹੋਇਆ ਸੀ, 22 ਕੁ ਸਾਲ ਦੀ ਉਮਰ ਹੈ। ਉਹਨਾਂ ਦੇ ਫਾਦਰ ਪਹਿਲਾਂ ਹੀ ਆਰਮੀ ਦੇ ਵਿੱਚ ਸੇਵਾ ਨਿਭਾ ਕੇ ਆਏ ਨੇ, ਸੂਬੇਦਾਰ, ਅਤੇ ਉਹਨਾਂ ਦੇ ਘਰੇ ਕੋਈ ਇੱਦਾਂ ਦੀ ਮਤਲਬ ਜਾਣਕਾਰੀ ਆਈ ਸੀ, ਜਿਹਦਾ ਪਰਿਵਾਰ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਹੈ। ਅਸੀਂ ਸਾਬਕਾ ਸੈਨਿਕ ਐਕਸ਼ਨ ਗਰੁੱਪ ਵੱਲੋਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ।
ਸਾਡੇ ਹਲਕੇ ਦਾ ਮਾਣ, ਸਾਡੇ ਪਿੰਡ ਮਹਿਤੇ ਤੋਂ ਵੀਰ ਸੁਖਵਿੰਦਰ ਸਿੰਘ, ਜਿਹੜੇ ਸ਼ਾਇਦ ਕੱਲ੍ਹ ਦੇਸ਼ ਦੀ ਜਿਹੜੀ ਫੌਜ ਦੇ ਵਿੱਚ ਡਿਊਟੀ ਦੇ ਦੌਰਾਨ ਉਹਨਾਂ ਦੀ ਸ਼ਹੀਦੀ ਹੋਈ ਆ। ਅੱਜ ਉਹਨਾਂ ਦੇ ਜਿਹੜਾ ਸਰੀਰ ਨੂੰ ਅੰਤਿਮ ਸੰਸਕਾਰ ਇੱਥੇ ਕੀਤਾ ਗਿਆ ਤੇ ਅਸੀਂ ਬੜੀ ਦੁੱਖ ਦੀ ਘੜੀ ਦੇ ਵਿੱਚ ਸਾਰੇ ਇਲਾਕੇ ਦੇ ਸਾਥੀ ਪਿੰਡ ਵਾਸੀ ਪਹੁੰਚੇ ਹੋਏ ਔਰ ਪਰਿਵਾਰ ਦੇ ਨਾਲ ਬੜੀ ਹਮਦਰਦੀ ਹੈ, ਕਿਉਂਕਿ 22 ਕੁ ਸਾਲ ਦੀ ਉਮਰ ਦੇ ਵਿੱਚ ਨੌਜਵਾਨ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਔਰ ਜਿਹੜਾ ਕੇਂਦਰ ਦੇ ਵੱਲੋਂ ਸਾਡੇ ਇਹ agniveer ਜਿਹੜੀ ਦੀ ਸ਼ੁਰੂ ਕਰੀ ਗਈ ਸੀ, ਉਸ ਭਰਤੀ ਦੇ ਵਿੱਚ ਮੁੰਡੇ ਨੂੰ 1.75 ਸਾਲ ਹੀ ਹੋਏ ਸੀ ਹਲੇ ਇਸ ਨੌਜਵਾਨ ਨੂੰ ਭਰਤੀ ਹੋਇਆਂ ਨੂੰ। ਸੋ ਪਰਿਵਾਰ ਤੇ ਬੜਾ ਦੁੱਖਾਂ ਦਾ ਜਿਹੜਾ ਪਹਾੜ ਆ ਉਹ ਟੁੱਟਿਆ। ਪਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਉਦਮ ਵਾਹਿਗੁਰੂ ਬਖਸ਼ੇ। ਦੇਖੋ ਜੀ, ਮੈਂ ਹਲੇ ਪਹੁੰਚਿਆ ਹੀ ਆ, ਮੇਰੀ OSD ਸਾਹਿਬ ਨਾਲ, CM ਸਾਹਿਬ ਦੇ OSD ਸਾਹਿਬ ਨਾਲ ਮੈਂ ਇਨਫੋਰਮੇਸ਼ਨ ਦੇ ਦਿੱਤੀ ਗਈ ਆ। ਸੋ ਅੱਜ ਹੀ ਮੈਂ ਮੁੱਖ ਮੰਤਰੀ ਸਾਹਿਬ ਨਾਲ ਇਸ ਵਿਸ਼ੇ ਤੇ ਗੱਲ ਕਰਕੇ ਜੋ ਵੀ ਸਰਕਾਰ ਵੱਲੋਂ ਕੋਈ ਬਣਦੀ ਮਦਦ ਇਹਨਾਂ ਦੀ ਹੋਊਗੀ, ਜੋ ਪਹਿਲਾਂ ਜਿਵੇਂ ਜਿਸ ਤਰ੍ਹਾਂ ਕੀਤੀ ਜਾਂਦੀ ਹੈ, ਮੈਂ CM ਸਾਹਿਬ ਦੇ ਧਿਆਨ ਦੇ ਵਿੱਚ ਅੱਜ ਲਿਆ ਕੇ ਬਹੁਤ ਜਲਦ ਮੈਂ ਕੋਸ਼ਿਸ਼ ਕਰਾਂਗੀ ਕਿ ਆਪਾਂ ਉਹ ਮਦਦ ਆ ਜਿਹੜੀ ਪਰਿਵਾਰ ਨੂੰ ਦਵਾਈ ਜਾ ਸਕੇ।
ਹਾਂਜੀ, ਅਸੀਂ ਮਹਿਤਾ ਪਿੰਡ ਦੇ ਵਿੱਚ ਪ੍ਰਸ਼ਾਸਨ ਵੱਲੋਂ ਔਰ ਪੁਲਿਸ ਵੱਲੋਂ ਇੱਥੇ ਸਵੇਰ ਦੇ ਹਾਜ਼ਰ ਹੈਗੇ ਆ। ਜਦੋਂ ਪਤਾ ਲੱਗਾ ਸੀ ਇਸ ਅਣਸੁਖਾਵੀਂ ਘਟਨਾ ਦੇ ਬਾਰੇ, ਤਾਂ ਪਰਿਵਾਰ ਨਾਲ ਅਸੀਂ ਮਿਲੇ, ਉਹਨਾਂ ਨੂੰ ਆਪਾਂ ਭਰੋਸਾ ਦਿੱਤਾ ਕਿ ਅਸੀਂ ਉਹਨਾਂ ਦੇ ਨਾਲ ਹੈਗੇ ਆ ਤੇ ਪ੍ਰਸ਼ਾਸਨ ਵੱਲੋਂ ਔਰ ਸਰਕਾਰ ਵੱਲੋਂ।